ਦਸ ਦੀ ਦੇਖਭਾਲ ਕਰ ਸਕਦੇ ਆ ਤਾਂ ਦਸੇ ਲਗਾਓ। ਔਰ ਬੂਟਾ ਲਗਾਉਣ ਦੇ ਨਾਲ ਜਿਹੜੀ ਸਾਡੀ ਬਾਣੀ ਆ, ਜੋ ਸਾਡੇ ਗੁਰੂਆਂ ਨੇ ਕਿਹਾ ਏ, ਉਹ ਸਾਰੇ ਤਿੰਨੇ ਦੇ ਤਿੰਨੇ ਚੀਜ਼ਾਂ ਪੂਰੀਆਂ ਹੁੰਦੀਆਂ ਏ। ਕਿਉਂਕਿ ਜਦੋਂ ਅਸੀਂ ਬੂਟਾ ਲਗਾਉਂਦੇ ਆ, ਬੂਟੇ ਦੇ ਨਾਲ ਜਦੋਂ ਬਰਸਾਤ ਆਂਦੀ ਆ, ਬੂਟਾ ਆਪਣੇ ਤਣਿਆਂ ਦੇ ਵਿੱਚ ਪਾਣੀ ਨੂੰ ਸੋਖ ਕੇ ਧਰਤੀ 'ਚ ਦਿੰਦਾ ਏ, ਤਾਂ ਪਾਣੀ ਦੀ ਘਾਟ ਵੀ ਪੂਰੀ ਹੁੰਦੀ ਆ। ਔਰ ਬੂਟਾ ਜਦੋਂ ਫੈਲਦਾ ਏ, ਉਹ ਜੜ੍ਹਾਂ ਦੇ ਨਾਲ ਜਿਹੜੀ ਮਿੱਟੀ ਆ ਉਹਨੂੰ ਵੀ ਪਕੜ ਕੇ ਰੱਖਦਾ ਏ, ਉਹਨੂੰ ਵੀ ਖਿਸਕਣ ਨਹੀਂ ਦਿੰਦਾ, ਤਾਂ ਜਿਹੜੀ ਸਾਡੀ ਧਰਤੀ ਮਾਤਾ ਏ ਉਹਦੀ ਸੁਰੱਖਿਆ ਵੀ ਹੁੰਦੀ ਆ। ਔਰ ਜਦੋਂ ਬੂਟਾ ਬੜਾ ਹੁੰਦਾ ਏ, ਜਿਹੜੀ ਹਵਾ ਏ ਆਕਸੀਜਨ ਛੱਡਦਾ ਏ, ਔਰ ਜਿਹੜੀ ਹਵਾ ਏ ਪੌਣ ਉਹਨੂੰ ਵੀ ਸ਼ੁੱਧ ਕਰਦਾ ਏ, ਉਹਦੀ ਵੀ ਜਿਹੜੀ ਆ ਉਹ ਘਾਟ ਪੂਰੀ ਹੁੰਦੀ ਆ। ਸੋ ਗੁਰੂਆਂ ਦੇ ਜੋ ਵਚਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨੂੰ ਦੇਖਦੇ ਹੋਏ ਹਰ ਇੱਕ ਇਨਸਾਨ ਨੂੰ ਆਪਣੇ ਆਲੇ ਦੁਆਲੇ ਜਿਹੜੇ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਆ ਔਰ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਨਾ ਚਾਹੀਦਾ। ਫਿਰ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।